ਲੋ ਜੀ, ਮੀਂਹ ਪੈਣ ਦਾ ਪੂਰਾ ਪੂਰਾ ਪ੍ਰਬੰਧ ਹੋ ਚੁੱਕਿਆ। ਚੈੱਕ ਕਰੋ ਬੱਦਲ। ਗੱਭਰੂ ਇਹਦੇ ਰੋਟੀਆਂ ਖਾ ਰਹੇ ਨੇ। ਕਿਹੜੇ ਟਾਈਮ ਦੀ ਰੋਟੀ ਖਾ ਰਹੇ ਹੋ ਓਏ? ਜਿਹੜੇ ਟਾਈਮ ਦਾ ਅਸੀਂ ਬਲੌਗ ਸ਼ੁਰੂ ਕਰ ਰਹੇ ਹਾਂ।
ਮੀਂਹ ਤਾਂ ਜੇ ਇਹ- ਇਹਦਾ ਉੱਤਰ ਪਏ ਫਿਰ ਹਟਦਾ ਹੀ ਨਹੀਂ ਹੁੰਦਾ ਦੱਖਣ ਦਾ।
ਅੱਛਾ, ਪਊਗਾ ਮੀਂਹ ਬੇਬੇ?
ਹੂੰ। ਹੈ?
ਪਊਗਾ ਮੀਂਹ? ਪਊਗਾ ਮੀਂਹ ਅੱਜ?
ਦੱਖਣ ਚੱਲਦੀ ਆ।
ਪਊਗਾ ਬਾਈ, ਬੇਬੇ ਨੇ ਕਰਤੀ ਭਵਿੱਖਬਾਣੀ, ਕਹਿੰਦੀ ਜਿਹੜਾ ਮੀਂਹ ਅੱਜ ਉਤਰਿਆ ਆ।
ਜੇ ਇਧਰੋਂ ਚੱਲੇ ਪਰਸੋਂ, ਪਰਸੋਂ ਦਾ ਹਟ ਜਾਂਦਾ, ਥੋੜਾ ਪੈਂਦਾ ਹੁੰਦਾ।
ਹਾਂ
ਤੇਰਾ ਅਸੀਂ ਨਹਾਉਣ ਵਗ ਗਏ ਮਸਤ ਹੋਣਾ ਸਾਹਿਬ, ਉਧਰੋਂ ਤਾਂ ਅਸੀਂ ਨਹਾ ਕੇ ਕੱਪੜੇ ਚੱਕਣ ਲੱਗੇ, ਮੀਂਹ ਕੀ ਉਤਰਿਆ, ਭੱਜ ਕੇ ਇੱਧਰ ਬਰੰਡਾ ਜਿਹਾ ਸੀ, ਸਾਰੀਆਂ ਨੇ ਅੱਠ ਨੌ ਜਣੀਆਂ ਨੇ ਉੱਥੇ ਜਾ ਕੇ ਕੱਪੜੇ ਪਾਏ।
ਹਾਂ, ਮੀਂਹ ਵੀ ਕਹੇ ਉਹ ਪੱਕੀ ਨਹੀਂ। ਉਹ ਕਹਿ ਕਿਵੇਂ ਕਹਿੰਦੇ ਨੇ ਬੇਬੇ, ਮੀਂਹ ਵੀ ਕਹੇ ਤੇਰੀ ਮਾਂ ਦਾ ਦੇਣਾ ਕੀ ਆ।
ਬਹੁਤ ਆ ਮੀਂਹ ਉਤਰਿਆ।
ਉਦੋਂ
ਆ ਹਰ ਜੇ ਆ ਜੇਠ ਦੀ ਉਹ ਸੀਗੀ ਜਿਹੜੀ ਜੇ ਵੱਡੀ ਉਹ ਲੰਘਦੀ ਹੁੰਦੀ ਹੈ,
ਮੱਸਿਆ
ਆਹ ਨਹੀਂ ਹੁੰਦੀ ਕਾਸਤੀ, ਨਿਮਾਣੀ ਕਾਸਤੀ।
ਕਾਰਸੀ ਕਾਰਸੀ ਹਾਂ ਮੰਮੀ।
ਇਹ ਇੱਥੇ ਅੱਠ ਨੌ ਜਣੀਆਂ ਕਹਿੰਦੇ ਚਲੋ ਆਪਾਂ ਕੇ ਅੱਜ ਨਿਮਾਣੀ ਕਾਸਤੀ ਨਹਾ ਕੇ ਆਈਏ।
ਹਾਂ
ਅਸੀਂ ਉਹ ਉਹਨਾਂ ਦਾ ਜੈਲੀ ਕਾ ਖੇਤ ਟੱਪੀਆਂ, ਮਾਂ ਕੁੜੇ ਬੱਦਲ ਜਿਹਾ ਆ ਗਿਆ। ਕਹਿੰਦੀ ਲਾ ਇਹ ਤਾਂ ਡਾਫੜੀ ਹੈ ਆ, ਨਿੱਕੀ ਹੁਰੀ ਅੰਤ ਹੁਰੀ ਕਹਿੰਦੇ ਆ, ਇਹ ਤਾਂ ਡਾਫੜੀ ਹੈ, ਇਹ ਕਿਤੇ ਮੀਂਹ ਵਾਲੀ ਹੈ।
ਹੂੰ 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 ਹੂੰ
ਉਧਰੋਂ ਤਾਂ ਜਾ ਕੇ ਇਸ ਕੱਪੜੇ ਕੱਢ ਕੇ ਨਹਾ ਕੇ ਹਟੀਆਂ, ਨਾਲੇ ਵੀ ਉਹ ਕਰਦੇ ਆ, ਉਧਰੋਂ ਦੇਖ ਲੈ ਚੱਕ ਚੱਕ ਕੱਪੜੇ ਪਾਈ ਪਾਈ ਆ ਕੇ ਬਰਾਂਡੇ 'ਚ ਪਾਏ।
ਮੀਂਹ ਵੀ ਕਹੇ ਤੇਰੀ ਮਾਂ ਦਾ ਦੇਣਾ ਕੀ ਆ।
ਬਹੁਤ ਪਿਆ ਬੇਜਾਈ ਆ ਕਿਆਰੇ ਭਰਤੇ ਮਾੜੀ ਕਾਸਤੀ ਤੇ ਉਹਦੇ।
ਅੱਜ ਪਊ ਅੱਜ ਫਿਰ ਬੇਬੇ?
ਹੂੰ।
ਪਊ ਮੀਂਹ ਅੱਜ? ਲਓ ਜੀ, ਮੈਨੂੰ ਤਾਂ ਲੱਗਦਾ ਵੀ ਤੂਫਾਨ ਵੱਡਾ ਹੀ ਆਉਣ ਵਾਲਾ, ਹਵਾ ਚੱਲ ਪਈ, ਤੂਫਾਨ ਪੂਰਾ ਆਊਗਾ ਸੱਜਣੋ। ਚੱਕ ਲਓ ਆਪਦੇ ਆਪਦੇ ਭਾਈ ਕੱਪੜੇ ਕੁੱਪੜੇ, ਸਮਾਨ ਸਮੂਨ ਅੰਦਰ ਕਰ ਲਓ। ਇਹ ਥੋੜੇ ਖਾਤਰੇ ਦੇ ਸੰਕੇਤ ਬਣੀ ਜਾ ਰਹੇ ਨੇ, ਖਾਤਰੇ ਦੇ। ਲਓ ਜੀ, ਇੱਧਰ ਨੂੰ ਥੋੜਾ ਜਿਹਾ ਘੱਟ ਆ, ਇੱਧਰ ਨੂੰ ਵਾਹਵਾ ਜ਼ਿਆਦੀ ਹੋਇਆ ਪਿਆ। ਕਾਲੀ ਘਟਾ ਕਹਿੰਦੇ ਹੁੰਦੇ ਸੀ ਅੱਗੇ ਜਦੋਂ ਭਾਈ। ਬੱਦਲ ਬਹੁਤ ਆ ਗਿਆ ਜੀ।
ਚੱਕ ਵੀਰੇ ਆ। ਕਿਹਦਾ ਕਿਹਦਾ ਮੁੰਡਾ ਹੈ ਓਏ? ਕਿਹਦਾ ਮੁੰਡਾ? ਲੱਗ ਜਾਣ ਦੇ ਪੈਰ ਦੇ ਯਾਰ, ਢੋਲੂ ਗਿਆ ਤਾਂ। ਚੰਗਾ ਮੇਰੇ ਬਾਈ,
ਦੁੱਧ ਲੈ ਕੇ ਆਉਣਾਗਾ
ਕਿੱਥੇ ਜਾਣਾ?
ਹੈ ਓਏ? ਉਹ ਦੁੱਧ ਲੈ ਕੇ ਆਉਣਾ।
ਲੈ ਮੈਂ ਲਾਉਣਾ। ਲੱਗ ਗਿਆ, ਆ ਜਾ ਚੱਲ ਚੱਲ ਆ ਜਾ, ਲੰਘ ਜਾ।
ਡੈਡੀ ਮੇਰਾ,
ਬਾਏ ਬਾਏ।
ਕਿਹਦਾ ਮੁੰਡਾ? ਕਿਹਦਾ ਮੁੰਡਾ ਤੂੰ?
ਤੈਨੂੰ ਜਾਣਦਾ ਓਏ?
ਕਿਹਦਾ?
ਅਰੇ
ਕਿਹਦਾ?
ਡੈਡੀ,
ਡੈਡੀ ਦਾ
ਡੈਡੀ ਦਾ। ਕਿਹੜੇ ਡੈਡੀ ਦਾ? ਕਿਹੜਾ ਘਰ ਆ ਤੁਹਾਡਾ?
ਡੈਡੀ ਕਿਹੜਾ?
ਕਿਹੜਾ ਘਰ ਆ ਤੁਹਾਡਾ? ਆ ਗਏ।
ਕੁਛ ਨਹੀਂ, ਮੈਂ ਪਵਾਉਂ, ਮੈਂ ਪਵਾ ਕੇ ਦਊਂ ਦੁੱਧ। ਸਰਪੱਕ ਕਰ ਸਕਦੇ ਹੋ ਜੀ ਇੱਧਰ ਸਰਪੱਕ। Tata bye bye, good night. ਮਸ਼ਹੂਰ ਹੋ ਗਿਆ। ਲਓ ਜੀ, ਸਵਾਗਤ ਕਰਦੇ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ ਤੇ ਨਾਲ ਸਾਡੇ ਅਸਤਰ ਹੁਣੀ ਬੈਠੇ ਨੇ। ਨਵਾਂ ਅਸਤਰ ਲਿਆਂਦਾ ਕਹਿੰਦੇ ਲੌਂਗੋਵਾਲ ਤੋਂ। ਬਾਬਾ ਜੀ ਖਾਲਸਾ ਦੀ ਫਤਿਹ ਜੀ। ਤੇ ਜਾਮ ਲੱਗ ਗਿਆ ਯਾਰ, ਉਹ ਰੇੜੀ ਰੋਡ ਜਾਮ ਕਰਤਾ ਕਹਿੰਦੇ ਕਿਸਾਨਾਂ ਨੇ, ਪਤਾ ਨਹੀਂ ਕੀ ਹੋ ਗਿਆ।
ਫਤਿਹ ਬੁਲਾ ਦੋ ਬਾਬਾ ਜੀ।
ਆ ਪਾਤਾ ਗਲੀਆਂ ਹੀ ਚ। ਲੈ ਵੀ ਮਿੱਤਰਾ, ਗੱਡੀ ਲੰਘੂ ਲੰਘੂ ਲੰਘੂ।
ਨੰਗੂ ਜੀ ਨੰਗੂ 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 ਮਹਾ ਨੰਗੂ ਜੀ ਨੰਗੂ।
ਲਾਪਰੀ ਸਾਡਾ ਗਿਆ ਤਾਂ ਹੈਗਾ ਦੀ ਜਾਮ ਖਲਾਉਣੇ ਨੇ, ਨੌ ਵੀ ਲਿਆ ਸੀ, ਕਹਿੰਦਾ ਮੈਂ ਡੀਸੀ ਆ।
ਹੁਣ ਨੰਗੂ
ਚਾਰ ਮਾਰੇ ਥਾਪੜੇ ਫੜ ਕੇ ਪਰਨਾ ਦੁਬਾਰੇ ਬਣਾ ਕੇ ਲਿਆਂਦਾ ਬਾਈ ਦਾ, ਹਨਾ ਓਏ?
ਨਹੀਂ ਨਹੀਂ ਹਾਂ, ਇਹਦਾ ਮੋਟਰਸਾਈਕਲ ਖੜਾ ਹੋਇਆ।
ਕੀ ਕਰਨ ਗਿਆ ਸੀਗਾ ਇਹ?
ਇਹ ਜਾਮ ਖਲਾਉਣ ਗਿਆ ਸੀ ਵੀ।
ਕੀ ਕਰਿਆ ਫਿਰ ਉਹਨਾਂ ਨੇ ਇਹਦੇ ਨਾਲ?
ਇਹ ਤਾਂ ਅੱਗੇ ਬੰਦੇ ਕੋਲ ਮੁੜਿਆ ਜੀ।
ਗਿਆ ਤਾਂ ਫੀਲਿੰਗ ਜੀ ਲੈ ਕੇ ਹਨਾ, ਇਹ ਸੀਗਾ ਵੀ ਹੁਣ ਖਲਾ ਦੂ ਜਾਮ।
ਨਹੀਂ
ਮੈਂ ਦੇਖਦਾ ਕਹਿੰਦਾ ਜਾ ਕੇ ਕਿਹੜਾਗਾ। ਮਾਰਿਆ ਥਾਪੜਾ ਉਹਨੇ ਚੱਕ ਕੇ ਮਾਰਿਆ ਬੋਨਟ ਤੇ, ਕਹਿੰਦਾ ਚੱਲ ਫਿਰ। ਇਹ ਬਿਮਾਰ ਹੋ ਗਿਆ ਸੀਗਾ ਜੀ ਉੱਥੋਂ ਨਹਾਉਣ ਤੋਂ ਆ ਕੇ, ਹੈਂ ਢਿੱਲਾ ਹੋ ਗਿਆ ਸੀ।
ਹਾਂ ਹਾਂ, ਨਾ ਹੁਣ ਤਾਂ ਸਹੀ ਆ ਜੀ, ਹੁਣ ਤਾਂ ਠੀਕ ਆ। ਹਾਂ, ਗਰਮੀ ਲੱਗ ਗਈ ਸੀ,
ਇਹ ਦੋ ਦਿਨ ਦਾਖਲ ਰੱਖਿਆ ਜੀ, ਬੋਤਲਾਂ ਬੋਤਲਾਂ ਲਵਾਈਆਂ ਇਹਦੇ, ਤਾਂ ਅੱਜ ਸੈੱਟ ਹੋਇਆ।
ਪਾਣੀ ਦਾ ਬਦਲਾਅ ਹੋ ਗਿਆ ਸੀ ਨਾ।
ਹੁਣ ਦੁਬਾਰੇ ਟ੍ਰਿਪ ਕੱਢ ਰਿਹਾ, ਕਹਿੰਦਾ ਮੈਂ ਚੱਲੂ।
ਹਾਂ,
ਮੈਂ ਕਿਹਾ ਠੀਕ ਹੈ, ਚੱਲਦੇ ਆਂ।
ਚੱਲਾਂਗੇ।
ਤੇ ਬਾਜ਼ਾਰਾਂ ਨੂੰ ਚੱਲਦੇ ਆ ਹੁਣ। ਆ ਰਿਸ਼ਤੇਦਾਰ ਕਹਿੰਦਾ ਵੀ ਮੈਂ ਖਵਾਉਂਗਾ ਤੁਹਾਨੂੰ ਕੁਛ। ਹੈਂ
ਕਾਲ ਨੂੰ ਜਵਾਕ ਨੂੰ ਮੇਰਾ ਪੂਰਾ ਸਿਸਟਮ
ਕਿਉਂ ਮੈਂ ਕਿਹਾ ਭੇਜੂ
ਨਾ ਹੈ ਹੀ ਨਹੀਂ ਮੇਰੇ ਲਵੇ ਨਾਲੇ ਕੁਛ।
ਜਿਹੜਾ ਪੌਣੇ ਦੋ ਲੱਖ
ਤੇਰੇ ਕੋਲ ਹੁੰਦਾ ਹੀ ਨਹੀਂ ਜਦੋਂ ਦੇਖੋ
ਨਹੀਂ
ਰੁਪਈਆ ਖਾਤੇ 'ਚ ਤੇਰੀ ਆਇਆ ਸੀਗਾ ਉੱਥੇ।
ਮੈਂ ਕਹਿ ਦਿੰਦਾ ਚੱਕ ਕੇ ਮੂੰਹ ਨਾਲ ਆ ਜਾਂਦਾ, ਚੱਕ ਕੇ ਮੂੰਹ ਨਾਲ ਆ ਜਾਂਦਾ।
ਨਾ ਨਾ ਚੈੱਕ ਕਰ ਸਕਦੇ, ਹੁਣ ਚੈੱਕ ਕਰ ਸਕਦੇ ਹਾਂ ਖਾਤਾ।
ਲਓ ਜੀ, ਸਾਡੇ ਪਾਂਡੇ ਜੀ ਪਹੁੰਚ ਚੁੱਕੇ ਨੇ ਕਹਿੰਦੇ
ਉਹਦੀ ਕਹਿੰਦਾ ਵੀ ਮੇਰੇ ਕੋਲ ਹੈ ਨਹੀਂ ਕੁਛ ਹੁੰਦਾ ਕਰਾਂ ਤੇਰੇ ਕੋਲ।
ਹੋਰ ਤੰਗ ਆ ਹੱਥ।
ਮੀਟ ਪਾਂਡੇ ਜੀ। ਹੱਥ ਨੇ ਫਿਰ ਚੱਲਣਾ ਅੱਜ ਸ਼ਾਮ ਨੂੰ ਚੱਲਾਂਗੇ ਮਹਾ ਫਿਰ। ਤੇ ਜਾਣਾ ਓਏ?
ਹੂੰ ਹੂੰ ਬਾਬਾ ਜੀ ਤੁਸੀਂ ਕਿੱਥੇ ਜਾਣਾ?
ਚੈੱਕ ਕਰ ਸਕਦੇ ਜੀ ਗਲੋ। ਇਹ ਬਾਈ ਨੇ ਵਰਤੀ ਸੀ ਕਰੀਮ, ਪਰ ਇਹਨੂੰ ਕੋਈ ਰਿਜ਼ਲਟ ਨਹੀਂ ਮਿਲਿਆ। ਰਾਜੂ ਕਣੀ ਲਾਂਬਾ ਹੋ ਗਿਆ। ਰਾਜੂ ਲਾਂਬਾ ਤੇਰੇ ਕਣੀ। ਇਹ ਕਹਿੰਦਾ ਜਿਹੜਾ ਗਲੋ ਹੈਗਾ ਤੇ ਉਹ ਵੀ ਗਾਇਬ ਹੋ ਗਿਆ। ਜਿਹੜਾ ਜਿਹੜਾ ਬਾਈ ਨੇ ਭਰਤ ਭੁਰਤ ਪਵਾ ਕੇ ਟੋਏ ਭਰਾਏ ਸੀਗੇ, ਉਹ ਵੀ ਗਲੋ ਵਾਪਸ ਹੋ ਗਿਆ ਕਹਿੰਦੇ।
ਅੱਜ ਕੱਦੂ ਚ ਵਾੜੀ ਗੱਡੀ ਆਪਾਂ ਪਿੰਡ
ਕਦੋਂ ਰਹਿੰਦਾ ਤੁਹਾਡੇ ਲਈ?
ਰਹਿੰਦਾ ਹੈਗਾ। ਹੋਰ ਪੋਡਕਾਸਟ ਵੀ ਕਰਨਾ ਦੀ ਸਾਡਾ ਜੀ।
ਹੂੰ,
ਚੱਪਾ ਬਾਈ ਪਤਾ ਨਹੀਂ ਕਿੱਧਰ ਗਿਆ, ਬਿੱਗ ਮਧੁੱਲਾ ਲਾਇਆ, ਬਿੱਗ ਮਧੁੱਲੇ ਨੂੰ ਫੋਨ ਲਾਇਆ ਜਾਵੇ।
ਕਿੱਥੇ ਗਿਆ? ਲਾ ਲਾ
ਲਾਓ ਕਿਆ ਕਿੱਥੇ ਆਉਂਗੇ?
ਲਾ ਬਈ। ਹਾਂ ਬਈ,
ਕੱਲ ਉਹ ਤਾਂ ਆ ਜਾਂਦਾ, ਮੌਂਟੀ ਜਵਾਬ ਦੇ ਗਿਆ, ਉਹ ਤਾਂ ਰੈਡੀ ਸੀ, ਕਹਿੰਦਾ ਬਾਈ ਮੈਂ ਆਉਣਾ।
ਮੈਂ ਤੈਨੂੰ ਫੋਨ ਦੇਖਦਾ ਸੀ, ਮੈਂ ਫੋਨ ਕਰਾਂਗੇ।
ਮੈਂ ਇਕੱਲਾ ਕੀ ਕਰੇਗਾ, ਬੁਲਾ ਉਹਨੂੰ, ਉਹਦਾ ਕਰੀਏ ਪੋਡਕਾਸਟ ਬਿਠਾ ਕੇ ਇੱਥੇ।
ਹੂੰ
ਹਾਂਜੀ ਮਿੱਤਰੋ, ਕਿੱਦਾਂ ਸਾਰੇ ਠੀਕ ਠਾਕ? ਲਓ ਜੀ, ਅੱਜ ਆਪਣੇ ਬੇਲੀ ਦਾ ਹੈਗਾ ਜਨਮ ਦਿਨ ਤੇ ਆਪਾਂ ਚੱਲੇ ਆਂਗੇ ਜਨਮ ਦਿਨ ਪਾਰਟੀ ਤੇ। ਬਾਕੀ ਜਾ ਕੇ ਤੁਹਾਨੂੰ ਮਿਲਾਉਣੇ ਆਗੇ। ਸਾਰੇ ਚੋਬਰਾਂ ਨਾਲ ਆਪਣੇ ਤਿਆਰ ਬੈਠੇ ਨੇ। ਮੈਂ ਥੋੜਾ ਜਿਹਾ ਹੋ ਗਿਆ ਲੇਟ, ਮੇਰੇ ਤੋਂ ਪਹਿਲਾਂ ਸਾਰੇ ਪਹੁੰਚ ਗਏ। ਮੈਂ ਥੋੜਾ ਜਿਹਾ ਆਪਣੇ ਤਾਜੇ ਦਾ ਕੰਮ ਸੀਗਾ ਛੁੱਟੀਆਂ ਦਾ, ਉਹ ਕਰਵਾ ਰਹੇ ਸੀਗੇ, ਲੇਟ ਹੋ ਗਏ। ਤੇ ਬਾਕੀ ਹੁਣ ਚੱਲੇ ਆ। ਗਰਮੀ ਬੜੀ ਆ ਯਾਰ, ਘਰੋਂ ਨਿਕਲਣ ਨੂੰ ਨੀ ਜੀ ਕਰਦਾ, ਬਲੌਗ ਬਣਾਉਣ ਨੂੰ ਨਹੀਂ ਜੀ ਕਰਦਾ, ਕੀ ਕਰੀਏ, ਬਲੌਗ ਹੀ ਨਹੀਂ ਬਣ ਰਹੇ ਹੈਗੇ। ਬਲੌਗ ਤਾਂ ਬਣਨਗੇ ਜੇ ਘਰੋਂ ਨਿਕਲਾਂਗੇ। ਬਾਕੀ ਬਣ ਰਿਹਾ ਆਪਣਾ ਪ੍ਰੋਗਰਾਮ, ਥੋੜਾ ਜਿਹਾ ਪਹਾੜਾਂ 'ਚ ਮੀਂਹ ਦਾ ਮੌਸਮ ਚੱਲ ਰਿਹਾ ਹੈਗਾ ਜ਼ਿਆਦੇ, ਥੋੜਾ ਜਿਹਾ ਇਹਨੂੰ ਢੇਲਾ ਪੈਣ ਦੋ ਤੇ ਆਪਾਂ ਉਹਨੇ ਪਹਾੜਾਂ ਵੱਲ, ਪਹਾੜਾਂ ਵੱਲ ਸੱਜਣੋ। ਤੇ ਬਾਕੀ ਚਲੋ ਚੱਲ ਕੇ ਮਿਲਾਉਣੇ ਆ ਤੁਹਾਨੂੰ ਸਾਰਿਆਂ। ਆਪਣੇ ਬਾਹਲੇ ਵੀਰ ਭਰਾ ਆਹ ਬੁਰਜ ਖਲੀਫੇ ਜੇ ਲਵਾ ਲੈਂਦੇ ਨੇ ਹਨਾ ਗੱਡੀਆਂ 'ਚ, ਇਹ ਨਾ ਲਵਾਇਆ ਕਰੋ। ਸੱਤ ਅੱਠ ਸੌ ਰੁਪਈਏ ਦਾ ਇਹ ਦਿੰਦੇ ਨੇ ਘੱਟੋ ਘੱਟ। ਆਹ ਚੈੱਕ ਕਰ ਲਓ ਤੁਸੀਂ, ਇਹ 'ਚ ਆਹ ਮੋਤੀ ਜੇ ਲੱਗੇ ਹੋਏ ਦੀ ਸਾਰੀ ਨਿਕਲ ਗਏ, ਸਾਰੀ ਸ਼ੋਅ ਖਰਾਬ ਹੋਈ ਪਈ ਹੈ ਇਹਦੀ। ਸੱਤ ਅੱਠ ਸੌ ਰੁਪਈਆ ਲਾਇਆ, ਕੋਈ ਫਾਇਦਾ ਨਹੀਂ ਹੈਗਾ ਇਹਦਾ। ਹੁਣ ਮੇਰੇ ਲੱਗਦਾ ਪਿਆ ਸੀਗਾ, ਮੈਂ ਤਾਂ ਤਾਂ ਦੁਬਾਰੇ ਚੇਪ ਲੈਣਾ, ਮੈਂ ਕਿਹਾ ਸੁੰਨੀ ਜੀ ਪਈ ਆ ਗੱਡੀ। ਵੈਸੇ ਮੈਂ ਸਲਾਹ ਦੇ ਰਿਹਾ, ਬਾਕੀ ਕਰਨੀ ਤਾਂ ਸਾਰਿਆਂ ਨੇ ਮਰਜ਼ੀ ਹੁੰਦੀ ਆਪਦੀ। ਵੀ ਇਹ ਚੀਜ਼ ਨਾਲ ਹੋਰ ਕੁਛ ਟੰਗ ਲਿਆ ਕਰੋ ਜਾਂ ਇੱਥੇ ਲਾ ਲਿਆ ਕਰੋ। ਸਾਰੇ ਆ ਮੋਤੀ ਜਿਹੇ ਨਿਕਲ ਗਏ, ਸਾਰੀ ਸ਼ੋਅ ਖਰਾਬ ਹੋ ਗਈ, ਸਾਰੀ ਪੱਟੀ ਮੇਸ ਹੋ ਗਈ ਵੀਰ। ਬਾਕੀ ਸਾਡੇ ਚੋਬਰ ਖੜੇ ਨੇ ਸੜਕ ਤੇ, ਤੁਹਾਨੂੰ ਮਿਲਾਉਣਾ। ਹੈਪੀ ਬਰਥਡੇ ਸਦਾਮ ਹੁਸੈਨ ਨੂੰ, ਹੈਪੀ ਬਰਥਡੇ। ਆਹ ਬੰਦੇ ਦਾ ਬਰਥਡੇ ਅੱਜ। ਹੇਅਰ ਸਟਾਈਲ ਖਰਾਬ ਹੋ ਗਿਆ, ਹੇਅਰ ਸਟਾਈਲ ਹਵਾ ਨਾਲ।
ਮੇਰੀ ਗੱਲ ਸੁਣੋ ਜੀ, ਇੱਕ ਇੱਕ ਮਿੰਟ ਮਾੜਾ ਜਿਹਾ ਜੇ ਹੈ, ਮਾੜਾ ਬੰਦ ਕਰੋ ਜੀ।
ਹਾਂਜੀ ਕੱਟੀਏ ਜੀ, ਬੰਦ ਕਰੀਏ ਵਲੌਗ। ਮਾੜਾ ਐ ਹੱਥ ਫੇਰਦੇ ਐ ਐ ਜਿੰਦ ਕੱਢ। ਸਾਡੀ ਗੱਡੀ ਖੋ ਕੇ ਲੈ ਗਏ ਜੀ, ਚੋਰ ਲੈ ਗਏ ਮੌਂਟੀ ਹੁਣੀ, ਸਾਨੂੰ ਮੋਟਰ ਐਨ ਫੜਾ ਗਏ। ਬਰਥਡੇ ਬੁਆਏ ਨੂੰ ਵੀ ਮੋਟਰਸਾਈਕਲ ਤੇ ਡਸਟ 'ਚ ਧੱਕੇ ਖਾਣੇ ਪੈ ਰਹੇ ਨੇ ਦੇਖੋ।
ਮਜਬੂਰੀਆਂ।
ਇਹ ਅੱਜ ਫੜ ਲਿਆ ਜੀ ਮੈਂ, ਇਹ ਅੱਜ ਫੜ ਲਿਆ, ਬਸ ਦੱਸਾਂ ਕਿੱਥੇ ਫੜਿਆ ਇਹ ਬਾਅਦ ਚ।
ਸਵਾਗਤ ਕਰੋ ਸਾਡੇ ਪ੍ਰਾਹੁਣਾ ਸਾਹਿਬ ਦਾ। ਸਤਿ ਸ੍ਰੀ ਅਕਾਲ ਜੀ।
ਠੀਕ ਆ ਬਈ।
ਕਿਵੇਂ ਜੀ?
ਇਹਦਾ ਬਰਥਡੇ, ਹੈਪੀ ਬਰਥਡੇ ਕਰੋ।
ਹੋਰ ਪ੍ਰਾਹੁਣਾ ਸਾਹਿਬ ਠੀਕ ਹੋ?
ਆ ਸਾਡੇ ਪ੍ਰਾਹੁਣਾ ਸਾਹਿਬ ਨੇ।
ਇਹ ਪ੍ਰਾਹੁਣਾ ਸਾਹਿਬ ਦੇ ਆਪਾਂ ਲੈ ਕੇ ਆਏ ਆ ਬਠਿੰਡਿਓਂ, ਉਹ ਦਿਖਾਇਆ ਨਹੀਂ ਉਹਦੇ ਜਵਾਕ ਸੀ ਨਾਲ।
ਆ ਜਾਓ ਬਈ।
ਆਜੋ ਉਰੇ ਆਓ ਤੁਸੀਂ।
ਹਾਂ ਨਾ ਨਾ ਬਈ, ਥੋੜੀ ਥੋੜੀ।
ਮਾ ਸਾਡੀ ਮਹਾਰਾਜਾ ਭੂਪਾ ਵਾਲੀ ਇੱਥੇ ਕੁਰਸੀ ਮੇਨ ਤੁਹਾਡੀ ਇੱਥੇ ਆਓ। ਕੇਕ ਤਾਂ ਮੈਂ ਲੈ ਆਇਆ ਸੀ ਜਾਣ ਆ ਦੇ, ਚੱਲ ਕੋਈ ਗੱਲ ਨਹੀਂ। ਕੇਕਾਂ ਵਾਲਾ ਬਾਬਾ ਇਹ ਵੀ ਹੈ ਨਾ। ਆਹ ਮੁੰਡੇ ਦਾ ਬਰਥਡੇ, ਹੈਪੀ ਬਰਥਡੇ ਸਦਾਮ ਹੁਸੈਨ।
ਉਹ ਕਿੱਧਰ ਗਿਆ ਛੋਟੇ ਵਾਲਾ? ਉਹ ਉਧਰ ਗੁੰਜੋ ਜੀ ਕੀ ਕਰ।
ਉਹ ਸਦਾਮ ਹੁਸੈਨ ਨੂੰ ਫਾਂਸੀ ਨਹੀਂ ਲਾਈ ਤੀ, ਕਿਹੜਾ ਦੀ ਉਹ?
ਦੋ ਹਜ਼ਾਰ ਤਿੰਨ ਚ ਲਾਈ ਸੀ। ਦੋ ਹਜ਼ਾਰ ਛੇ ਚ ਦਿੱਤੀ ਸੀ।
ਮੈਨੂੰ ਇਹਦਾ ਉਹੀ ਨਾਂ ਯਾਦ ਆ ਜਾਂਦਾ ਸੌ ਲੱਗੇ। ਦੋ ਹਜ਼ਾਰ ਤਿੰਨ ਚ ਉਹਨੂੰ ਫਾਂਸੀ ਲੱਗੀ ਸੀ, ਇਹਦਾ ਜਨਮ ਹੋਇਆ ਸੀ। ਹੁਸੈਨ ਵੀ ਲਾਈ ਲੈਣਾ ਸੀ ਨਾ। ਹਾਂ ਹੈ
ਇਰਾਨ ਦਾ ਉਹ ਸੀ ਉਹ।
ਇਹਨੂੰ ਪੁੱਛ ਲੈਣਾ।
ਹੈ ਕਰੀਬ ਹੀ।
ਵਿਚਾਰ ਤਾਂ ਮੈਂ ਇਹ ਪੇਸ਼ ਕਰਦਾ ਵੀ ਇਹਨੂੰ ਪਤਾ ਵੀ ਵੱਡੇ ਭਾਈ ਵੱਡਾ ਭਾਈ ਹੁੰਦਾ, ਚਾਹੇ ਛੋਟਾ ਭਾਈ ਛੋਟਾ ਭਾਈ ਹੁੰਦਾ।
ਹਾਂ
ਦੱਸ ਓਏ,
ਆ ਕੀ ਹੁੰਦਾ? ਸਹੀ ਗੱਲ ਹੈ, ਆ ਕੀ ਹੁੰਦਾ? ਸਹੀ ਗੱਲ ਹੈ ਬਈ।
ਇਹ ਨਾ ਗੱਲ ਕਰ, ਇਹ ਵੀ ਇਹ ਆਪਣਾ ਇਹ ਆਪਣਾ ਡਾਇਲੋਗ ਆ।
ਆ ਜਿਹੜਾ ਵੱਡਾ ਭਾਈ ਹੁੰਦਾ ਨਾ ਜਿਹੜਾ, ਇਹ ਇਹ ਕਹਿਣ ਦਾ ਮਤਲਬ ਵੱਡਾ ਭਾਈ ਵੱਡਾ ਭਾਈ ਹੁੰਦਾ, ਛੋਟਾ ਭਾਈ ਛੋਟਾ ਭਾਈ ਹੁੰਦਾ, ਚਾਚਾ ਚਾਚਾ ਹੁੰਦਾ, ਡੈਡੀ ਡੈਡੀ ਹੁੰਦਾ, ਭਾਈ ਭਾਈ ਹੁੰਦੀ, ਮਾਮਾ ਮਾਮਾ ਹੁੰਦਾ।
ਤੈਨੂੰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੇਰੇ ਕਰਕੇ ਖੜ ਜਾ ਇੱਕ ਮਿੰਟ।
ਇਹ ਚੋਂ ਨਿਕਲਿਆ ਨਿਕਲਿਆ ਤਾਂ ਕੁਛ ਨਹੀਂ, ਨਿਕਲਿਆ ਤਾਂ ਕੁਛ ਨਹੀਂ ਇਹ ਚੋਂ।
ਮੇਰੇ ਮੇਰੀ ਗੱਲ ਸੁਣ, ਇਹਨੂੰ ਇੰਨੇ ਰਿਸ਼ਤੇ ਤੇ ਕਰਾਉਣ ਦੀ ਲੋੜ ਸੀ?
ਨਹੀਂ, ਐ ਨਹੀਂ, ਐ ਨਹੀਂ। ਨੇੜ ਦਾ ਉਹ ਗੱਲ ਕਰਤੀ ਸਬਜ਼ੀਆਂ ਵਾਲੀ ਉਹਦਾ।
ਭਾਈ ਕੇਕ ਉਲਟਾ ਕਰ ਦਿਆ ਇਸਨੇ, ਇਹ ਮੁੰਡੇ ਨੇ ਇਸਨੇ ਰਾਜਸਥਾਨ ਕੇ ਰਾਜਸਥਾਨ ਕੇ ਮੁੰਡੇ ਨੇ ਕੇਕ ਉਲਟਾ ਕਰ
ਕਿਨੇ ਮੋਂਟੀ ਕੋ ਤਾਂ ਫੜਾ ਦਿਆ ਤੁਮਨੇ।
ਚੁੱਪ ਕਰ ਉਹ ਬਦਤਮੀਜ਼।
ਦਿਆ।
ਇਹ ਵੀ ਕਰੂ ਪੁੱਠਾ ਯਾਰ।
नहीं देखते हैं क्या हुआ केक का, क्या बनता है।
ਕੱਟਣਾ ਹੀ ਹੈਗਾ।
ਫਲੈਸ਼ ਲਾ ਲਓ ਇੱਕ ਬੰਦਾ, ਲਵਲੀ ਫਲੈਸ਼ ਲਾਓ।
ਮੈਂ ਲਾਉਣਾ।
ਜਿਸ ਹਿਸਾਬ ਸੇ
ਤੂੰ ਮੇਰੇ ਭਾਈਆਂ ਕੇ ਭੈਣ।
ਓਏ ਕੇਕ ਤੇ ਫਲੈਸ਼ ਲਾਉਣੀ ਆ।
ਕੁਛ ਵੀ ਨਹੀਂ ਹੋਇਆ ਲੈ, ਓਏ ਕੁਛ ਵੀ ਨਹੀਂ ਹੋਇਆ।
ਉਹ ਦੇਖਾ ਇਹਦਾ ਕੀ ਬਣਿਆ।
ਠੀਕ ਹੈ, ਠੀਕ ਹੈ।
ਉਹ ਇਹ ਤਾਂ ਜੇ ਤਾਂ ਜੇ ਤਾਂ ਸਹੀ ਹੈ, ਜੇ ਤਾਂ ਸਹੀ ਹੈ।
ਸਾਡੇ ਪ੍ਰਾਹੁਣਾ ਸਾਹਿਬ ਕਿੱਥੇ ਨੇ ਪਹਿਲਾਂ ਦੱਸੋ।
ਦੂਸਰਾ ਦੂਸਰਾ ਕੇਕ
ਪ੍ਰਾਹੁਣਾ ਸਾਹਿਬ ਮੂਹਰੇ ਕਰੋ ਪਹਿਲਾਂ।
ਨਹੀਂ, ਠੀਕ ਹੈ ਇਹ ਤਾਂ।
ਉਹ ਦੂਜਾ।
ਬਾਈ ਮੇਰੀ ਗੱਲ ਸਤਿਕਾਰਯੋਗ, ਸਾਡੇ ਪ੍ਰਾਹੁਣਾ ਸਾਹਿਬ ਪੂਨੇ ਹੋਣਗੇ, ਉਹਨਾਂ ਦਾ ਹੱਥ
ਓਏ ਆਹ ਦੇਖੋ ਇੱਕ ਮਿੰਟ, ਆਓ ਦੇਖ ਲਈਏ। ਉਹ ਥੋੜਾ ਜਿਹਾ ਟੁੱਟ ਗਿਆ ਓਏ।
ਇਹ ਮਾੜਾ ਮੋਟਾ ਇੱਧਰ ਉੱਧਰ ਹੋ ਗਿਆ।
ਚਲੋ
ਚਲੋ ਕੋਈ ਨਹੀਂ।
ਕੋਈ ਚੱਕਰ ਨਹੀਂ, ਕੋਈ
ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਹੋ ਜਾਤਾ।
ਇਹ ਸਦਮੇ ਨੂੰ ਸਦਮਾ
ਉਰੇ ਆਓ ਮੁਰੇ, ਕਿੱਥੇ ਜਨਮ ਦਿਨ ਵਾਲਿਆ?
ਸਦਾਮ ਓਏ
ਸਾਡੇ ਪ੍ਰਾਹੁਣਾ ਸਾਹਿਬ ਦੇ ਪੈਰੇ ਤਲਾ ਪਹਿਲਾਂ, ਪੈਰੇ ਤਲਾ।
ਸਾਡੇ ਜੀ ਆ ਚੋਬਰ ਦਾ ਬਰਥਡੇ ਆ, ਇਹ ਚੋਬਰ ਦਾ ਬਰਥਡੇ ਆ ਜੀ।
ਇਹ ਸਾਡਾ
ਸਦਾਮ ਰਾਜਸਥਾਨ ਸੇ Jaisalmer. To you happy birthday Saddam Hussein.
Happy birthday happy
Blood bank ਵਾਲਾ ਸਾਡਾ Blood bank ਵਾਲਾ ਚੋਬਰ ਇਹ ਭਾਈ ਓਏ।
Saddam Hussain, Saddam Hussain.
ਹੈਪੀ ਬਰਥਡੇ ਸਦਾਮੇ।
ਖੂਨ ਕੇਕ ਵੀ ਅਸੀਂ ਖੂਨ ਰੰਗਾ ਹੀ ਲਿਆਉਂਦਾ ਤਾਂ ਹੀ।
ਸਾਨੂੰ ਖੂਨ ਇਹੀ ਪ੍ਰੋਵਾਈਡ ਕਰਾਉਂਦਾ ਕਹਿੰਦੇ ਸਾਰੇ ਸੰਗਰੂਰ ਚ ਮੁੰਡਾ। ਸਾਡਾ ਚੋਬਰਾ ਖੜਾ ਮੌਂਟੀ ਜੀ।
ਹਾਂਜੀ।
ਲਓ ਜੀ ਸਾਡੇ ਮੇਨ ਬੰਦੇ ਮੇਨ ਬੰਦੇ ਪਹੁੰਚ ਗਏ ਨੇ।
ਓਏ ਆ ਡੈਡ ਲਾ, ਡੈਡ ਲਾ, ਡੈਡ ਲਾ, ਖੜ ਜਾ।
ਸਰ ਕੋ ਲਗਾਓ।
ਉਹ ਦੂਜਾ ਲਿਆ, ਦੂਜਾ ਲਿਆ।
ਨਾ ਯਾਰ, ਮੈਨੂੰ ਨਾ, ਮੈਂ ਤਾਂ ਬਹੁਤ ਹਾਂ।
ਇੱਕ ਮਿੰਟ, ਇੱਕ ਮਿੰਟ ਪਹਿਲਾਂ ਅਵਤਾਰ ਜੀ, ਅਵਤਾਰ ਜੀ,
ਅਵਤਾਰ ਜੀ, ਅਵਤਾਰ ਜੀ,
ਉਹ ਨਹੀਂ
ਅਵਤਾਰ ਜੀ,
ਚਲੋ ਚਲੋ ਚਲੋ।
ਐ ਨਾ ਕਰੋ ਯਾਰ,
ਓਏ ਨਹੀਂ, ਖਵਾ ਦੋ।
ਇੱਕ ਮਿੰਟ, ਇੱਕ ਮਿੰਟ।
ਉਹ ਨਾ ਨਾ ਯਾਰ, ਨਾ ਯਾਰ, ਨਾ ਯਾਰ,
ਨਹੀਂ ਨਹੀਂ ਨਹੀਂ,
ਅੱਖਾਂ ਬੰਦ ਕਰ ਲੈ।
ਉਹ ਨਾ
ਫੋਨ ਅੱਖਾਂ ਬੰਦ ਕਰ ਲੈ, ਅੱਖਾਂ ਬੰਦ ਕਰ ਲੈ।
ਨਾ ਮੋਂਟੀ ਪਲੀਜ਼ ਪਲੀਜ਼ ਮੋਂਟੀ ਮੋਂਟੀ ਪਲੀਜ਼
ਜੇ ਛੋਟਾ ਜੇ ਛੋਟਾ ਭਾਈ ਹੁੰਦਾ, ਅੱਖਾਂ ਬੰਦ ਕਰ।
ਚੱਕ ਦੇ ਓਏ, ਕਰਦੇ ਕੰਮ ਇਹ ਇੰਨਾ ਟਾਈਮ ਥੋੜੀ
ਖਾ ਲਾਂਦੇ ਮਾੜਾ ਜਿਹਾ, ਖਾ ਲਾਂਦੇ।
ਆ ਪਹਿਲਾਂ ਖਾ ਲੈ, ਖਵਾ ਲੈ,
ਯਾਰ, ਖਾ ਖਾ ਲਓ
ਕਰਦੇ
ਖਵਾ ਲੈ,
ਯਾਰ, ਕਿਉਂ ਵੇਸਟ
ਕੰਮ ਆ,
ਖਵਾ ਲੈ ਪਹਿਲਾਂ,
ਕਰਦੇ ਹੋ? ਦੇਖੀ
ਕਰਦੇ ਕੰਮ।
ਖਵਾ ਖਵਾ
ਓਏ ਲੈ ਇੰਨਾ ਟਾਈਮ।
ਗੋਰਖੇ ਗੋਰਖੇ
ਪਹਿਲਾਂ, ਖਵਾ ਲੈ, ਆ ਖਾ ਲੋ ਪਹਿਲਾਂ, ਖਾ ਲੋ
ਲਓ ਜੀ, ਖਾਓ, ਖਾ ਤਾਂ ਲਓ,
ਗੋਰਖੇ ਗੋਰ ਗੋਰਖੇ ਬਰਥਡੇ ਵਾਲੇ ਦੀ ਮਰਵਾਓ ਯਾਰ।
ਪਹਿਲਾਂ, ਖਾ ਨਾ, ਪਹਿਲਾਂ ਖਾਓ, ਖਾਓ, ਖਾਓ,
ਖਾ ਤਾਂ ਲਓ। ਖਾਂਦਾ ਨਹੀਂ ਬਾਈ ਦਾ। ਲੈ ਬਾਈ, ਤੂੰ ਖਾ।
ਲੈ ਖਾ ਲੈਣਾ, ਖਾ ਲੈਣਾ, ਉਹ ਖਾ ਲਓ ਯਾਰ, ਕਿਉਂ ਵੇ
ਖਾਓ, ਖਾ ਲੋ ਪਹਿਲਾਂ, ਖਾ ਤੂੰ, ਖਾ ਪਹਿਲਾਂ
ਕਾਮ ਸਾਲਿਆ ਓਏ ਕਰ ਦੋ,
ਕਿਉਂ ਵੇਸਟ ਕਰ ਰਹੇ ਹੋ ਯਾਰ?
ਨਾ ਪ੍ਰਾਹੁਣਾ ਸਾਹਿਬ ਖਵਾ।
ਕਰ ਦੋ ਕੰਮ ਜਾ।
ਓਏ ਖੌੜਿਆ, ਪਹਿਲਾਂ ਆਪ ਖਾਣ ਲੱਗ ਗਿਆ।
ਬਲੌਗ ਬਲੌਗ ਲੰਬਾ ਹੋਈ ਜਾਂਦਾ ਸਾਡਾ।
ਓਏ ਇੰਨਾ ਟਾਈਮ।
ਫੋਨ ਥੱਲੇ ਕਰ ਲਾ, ਫੋਨ ਥੱਲੇ ਕਰ ਲੈ, ਮੈਂ ਫੋਨ ਤੇ ਮਾਰੂ।
ਫੋਨ ਅੱਗੇ ਕਰ ਰਹੇ।
ਓਏ ਫੋਨ ਤੇ ਝਾੜ ਦੇ।
ਹੁਸੈਨ ਕਹਿੰਦਾ ਬਰਥਡੇ ਮਨਾਤਾ।
ਉਹ ਚੱਕ ਆ।
ਆ ਜਾ, ਆਪਾਂ ਫੋਟੋ ਕਰਾਈਏ। ਓਏ ਕਿਹੜੀ ਕਿਹੜੀ ਮਾੜੀ ਕਿਹੜੀ ਨੂੰ ਥੱਲੇ ਆ ਗਿਆ। ਫੋਟੋ ਕਰਾ ਓਏ, ਸਾਡੀ ਫੋਟੋ ਕਰਾ।
ਆਏ ਆਏ
ਕਿਹੜੀ? ਓਹੋ, ਹੈਪੀ ਬਰਥਡੇ ਟੂ you.
ਬੱਲੇ
ਉਹ ਭਾਈਆਂ ਨਾਲੇ ਭੈਣ ਚੋਦ ਸਾਰੇ ਹੁੰਦਾ।
ਓਏ ਨਾ ਬਰਥਡੇ ਹੋ ਗਿਆ, ਹੈਪੀ ਬਰਥਡੇ। ਫੇਸ਼ੀਅਲ ਕਰ ਹੋ ਗਿਆ, ਹੈਪੀ ਬਰਥਡੇ।
ਅਵਤਾਰ ਜੀ, ਹੈਪੀ ਬਰਥਡੇ ਅਵਤਾਰ ਜੀ।
ਓਏ ਸਾਡੀ ਫੋਟੋ ਨਾਲ ਲਿਓ ਓਏ ਸਾਡੀ। ਆ ਕੀ ਕਰਿਆ ਯਾਰ?
ਕੋਈ ਜੋ ਸਵੇਰੇ ਸਵੇਰੇ ਕਰ ਲਾਂਗੇ।
ਲੈ ਇਧਰ ਝਾਕੋ, ਸਾਹਮਣੇ ਲਵਾਂਗੇ।
ਸਾਹਮਣੇ ਲਾਉਂਗੇ
ਓਏ ਲੈ ਲੈ ਓਏ, ਮੇਰੀ ਫੋਟੋ ਲੈ ਲੈ।
ਚੱਲ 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 ਚੱਲ,
ਚੱਕ ਦਾ ਕੰਮ ਮੁੰਡੇ।
ਫਲੈਸ਼ ਲਾਈਟ ਚਾਲੂ ਕਰ ਲਈ,
ਆਇਆ ਇਧਰ ਆਇਆ।
ਅਵਤਾਰ ਜੀ, ਇਹ ਕੀ ਹੋ ਗਿਆ?
ਲਓ ਬਾਬੜੋ,
ਕੀ ਹੋ ਗਿਆ?
ਐਨ ਬੜਾ
ਇਹ ਸਵੇਰੇ ਇਹ ਬਸ
ਇਹ ਕੀ ਹੋ ਗਿਆ?
ਇਹ ਇਹਨੇ ਕੀਤਾ ਬਾਈ ਨੇ।
ਫਲੈਸ਼ ਲਾਈਟ ਚਾਲੂ ਕਰ ਲੈ।
ਸਾਡੇ ਪੁਰਾਣਾ ਸਾਹਿਬ ਖੜੇ ਇੱਧਰ।
ਨਹੀਂ ਹੋ ਰਹਾ।
ਹਾਂ ਮੁੰਡਿਓ,
ਬਾਈ ਬਾਈ
ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਤਿ
ਆ ਮੇਰੀ ਗੱਲ
ਨੂੰ। ਸਤਿ
ਸ੍ਰੀ ਅਕਾਲ ਜੀ।
ਸੁਣੋ
ਸ੍ਰੀ ਅਕਾਲ ਹੋ ਵੀ।
ਤੂੰ ਕਿੱਧਰ ਫਿਰੀ ਜਾਂਦਾ?
ਵਾਹ, ਸਾਫ਼ ਕਰ ਦਈਏ।
ਓਕੇ
ਹੈਪੀ ਬਰਥਡੇ ਭਰਾ
ਹਾਂ
ਬਾਈ ਨੂੰ ਲੈ
ਸਦਾਮ ਦਾ ਜਨਮ ਦਿਨ ਸੀ। ਨਹੀਂ, ਲੈ ਲਿਆ ਉਹਨੇ ਪਹਿਲਾਂ ਹੀ।
ਲਓ ਜੀ, ਸਾਰੇ ਆ ਗਏ, ਸਾਰੇ ਆ ਗਏ, ਸਾਰੇ ਚੋਬਰ ਗੱਭਰੂ ਆਪਣੇ।
ਪ੍ਰਾਹੁਣਾ ਸਾਹਿਬ
ਕਹਿੰਦੇ ਬਾਈ ਬਹੁਤ ਪੁਰਾਣੇ ਮਿਲੇ ਨੇ ਸਾਡਾ ਪੁਰਾਣਾ ਜੀ, ਬੜਾ ਜਾਨੀ ਯਾਰ ਇਕੱਠੇ ਹੋਏ ਨੇ।
ਅੱਜ ਬੜੇ ਚਿਰਾਂ ਬਾਅਦ ਜਾਨੀ ਯਾਰ ਇਕੱਠੇ ਹੋਏ।
ਦੋ ਚਾਰ ਪਿਆਰ ਦੀਆਂ ਗੱਲਾਂ ਤਾਂ ਕਰ ਲੈਣ ਦੋ।
ਪਿਆਰ ਪਿਆਰ ਦੀਆਂ ਗੱਲਾਂ ਹੀ ਆ ਬੈਸਟ ਬੰਗਾਲ ਤੋਂ ਬਾਈ ਜੀ।
ਓ ਆਹ ਬੱਲੇ, ਐਕਸ਼ਨ ਮੁੰਡੇ ਦੇ।
ਚੱਲ ਕੇ ਚੱਲ।
ਹਾਂਜੀ ਮਿਲੋ, ਇਹ ਚੋਬਰ ਨੂੰ ਮਿਲੋ। ਹੇਮਕੁੰਟ ਸਾਹਿਬ ਗਏ ਸੀ ਆਪਾਂ ਤੇ ਸਾਡਾ ਸਾਡਾ ਇੱਕ ਬੰਦੇ ਦਾ ਯਾਰ ਹੋ ਗਿਆ ਦਫਰੀ ਤਾਂ ਬਾਈ ਬਿਮਾਰ ਰਿਹਾ ਤਿੰਨ ਦਿਨ,
ਹਾਂ, ਇਹ ਤਾਂ ਹੂੰ ਉਹਨੂੰ ਭੈਣ ਚੋਦ ਝੋਰਾ ਖਾ ਗਿਆ।
ਉਹ ਤਾਂ ਉੱਠਿਆ ਹੀ ਨਹੀਂ, ਦਰਦ ਹੋਵੇ ਉਹਦੇ, ਬੁਰਾ ਹਾਲ, ਬੁਖਾਰ ਚੜ ਗਿਆ, ਕਹਿੰਦਾ ਪਾਣੀ ਬਦਲ ਹੋ ਗਿਆ।
ਹਾਂ, ਥਾਪੀਆਂ ਮਾਰਦਾ ਸੀ ਉਹ, ਤਾਂ ਬੁਖਾਰ ਹੋ ਗਿਆ ਉਹਨੂੰ।
ਹੋਰ ਕਾਲੇ ਦਾ ਚੂਲਾ ਹਿੱਲ ਗਿਆ ਜੀ, ਉਹਨੂੰ ਗੁਲਜ਼ਾਰ ਦੇ ਲੈ ਕੇ ਗਏ ਅਸੀਂ, ਦੋ ਦਿਨ ਉਹ ਰੱਖਿਆ ਉੱਥੇ। ਤੇ ਛੜਾ ਸੀਗਾ, ਛੜਾ ਤਾਂ ਹੋ ਗਿਆ, ਛੜਾ ਤਾਂ ਗੁੰਮਨਾਮ ਹੀ ਹੋ ਗਿਆ ਸੀਗਾ, ਉਹਦਾ ਲੱਭਿਆ ਹੀ ਨਹੀਂ ਹੈ ਘਰਦਿਆਂ ਨੂੰ ਵੀ।
ਕਾਲਾ ਤਾਂ ਹੁਣ ਹੁਣ ਵੀ ਔਖਾ। ਜਾ ਕੇ ਆਵਾਂਗੇ ਇੱਕ ਦਿਨ ਅਸੀਂ ਉਹਦੇ ਕੋਲ ਲੱਗੀ ਹੋਊਗੀ, ਪਤਾ ਲੈ ਕੇ ਆਵਾਂਗੇ ਉਹਦਾ ਵੀ ਵੀ ਹੈਗਾ ਜਾਂ ਨਾ।
ਹਾਂ ਪਤਾ ਲੈ ਕੇ ਆਵਾਂਗੇ। ਬਾਕੀ ਅੱਜ ਆਪਾਂ ਆਏ ਹੋਏ ਸੀਗੇ ਭੂਆ ਲਵੇ, ਭੂਆ ਦਾ ਮੁੰਡਾ ਬੈਠਾ। ਦੁਬਾਰੇ ਚੱਲੀਏ ਅੱਠਵੇਂ ਮਹੀਨੇ 'ਚ, ਦੁਬਾਰੇ ਆਵਾਂਗੇ ਅੱਠਵੇਂ ਨੌਵੇਂ ਮਹੀਨੇ 'ਚ ਭਾਈ ਓਏ।
ਚੱਲ ਹੁਣ ਦੁਬਾਰੇ ਹੁਣੇ ਚੱਲ ਚੱਲ, ਹੁਣ ਤਾਂ ਮੌਸਮ ਠੀਕ ਆ।
ਜਹਾਜ਼ ਹੋਰ
ਜੇ ਮੌਸਮ ਉਰੇ ਗਰਮ ਜਿਹਾ ਹੋ ਗਿਆ ਫੇਰ ਚੱਲਾਂਗੇ।
ਚੱਲਾਂਗੇ।
ਦੁਬਾਰੇ ਫੇਰ ਆਇਆ।
ਲਓ ਸੰਗਤ ਜੀ, ਇਹ ਆ ਪਿਟਬੁਲ, ਝੂਠ ਨਹੀਂ ਬੋਲਦਾ ਮੈਂ, ਪਿਟਬੁਲ। ਹਾਂਜੀ, ਜੇ ਕੋਈ ਵੱਡਾ ਅਲਕਲੀ ਦਾ ਆਰਡਰ ਹੈਗਾ ਜੀ, ਸਾਨੂੰ ਆਰਡਰ ਦੇ ਸਕਦੇ ਹੋ। ਸਾਡਾ ਇਹ ਬੰਦਾ ਭੁ- ਭੁਗਤਾਨ ਕਰਕੇ ਜਾਊਗਾ ਜੀ ਆਪ ਆ ਕੇ। ਕਿਵੇਂ ਹੋ ਜੀ? ਵੱਡਾ ਭਾਈ ਆ ਗਿਆ ਸਰ। ਸਰ ਬੈਠੋ, ਸਰ ਬੈਠੋ ਸਰ।
ਬੈਠੋ ਬੈਠੋ। ਬੈਠੋ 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 ਬੈਠੋ।
ਨਹੀਂ, ਤੁਸੀਂ ਤੁਸੀਂ ਪਲੀਜ਼।
ਓ ਬੈਠੋ।
ਅੱਜ ਅਹ, ਦਰਸ਼ਨ ਅੱਜ ਹੋਏ ਨੇਗੇ ਸੰਗਤਾਂ ਦੇ ਹੇਮਕੁੰਟ ਸਾਹਿਬ ਵਾਲੀਆਂ ਦੇ ਹੈ। ਸਰੀਰ ਨਹੀਂ ਕਹਿੰਦੇ ਲੋਟ ਆਏ, ਲੋਟ ਆ ਚੂੜਾ
ਹਾਂ ਹਾਂ
ਚੜਾ ਕੇ ਲਿਆਂਦਾ ਜੀ ਗੁਲਜ਼ਾਰ ਤੋਂ ਜਾ ਕੇ ਭਾਈ।
ਨਾ ਨਾ, ਦਵਾਈ ਲੈ ਕੇ ਲੋਟ ਹੋ ਗਿਆ।
ਚੈੱਕ ਕਰੋ ਜੀ, ਟਾਈ ਪੈਂਦੀ ਆ ਹੈ ਹੈ ਓਏ, ਬੇਬੇ ਨਾਲ ਟਾਈ ਪੈਂਦੀ ਆ ਤੇਰੀ ਪੂਰੀ। ਕੀ ਕਰਦਾ ਹੁੰਦਾ ਬੇਬੇ ਦੱਸੀ?
ਬਥੇਰਾ ਕੁਛ ਕਰਤਾ ਇਹ ਤਾਂ ਕੰਜਰ ਹੈ। ਰਾਤ ਨੂੰ ਆਏ ਆਏ ਨਹੀਂ ਪਤਾ ਖੜਾ ਹੋ ਕੇ ਜਿਹੜੇ ਉਹ ਪੀਜੇ ਦੇ ਕੱਪੜੇ ਨੇ ਉਹਨਾਂ ਨੂੰ ਖਿੱਚਣ ਲੱਗ ਜੇ।
ਹੈ ਓਏ,
ਮੈਂ ਆਪਦਾ ਤਾਂ ਹਰ ਇਕੱਠਾ ਕਰ ਜਾਂਦੀ ਆ, ਫੇਰ ਆ ਕੇ ਵਿਛਾਉਣੀ ਆ।
ਹਰਾਮੀ ਆ ਤੂੰ, ਹਰਾਮੀ ਹੋ ਗਿਆ। ਖੁੰਡੀਆਂ ਪੈਂਦੀਆਂ ਨੇ ਹੈਂ ਤੇਰੇ, ਖੁੰਡੀਆਂ ਪੈਂਦੀਆਂ ਨੇ।
ਖੁੱਡੀ ਨਾਲ ਉਹਦੇ ਹੇਠਾਂ ਸੁੱਟਿਆ, ਜਿਹੜੀ ਚਾਰ ਪੈਰਾਂ ਜੀ ਵਾਲੀ ਹੈ ਉਹਦੇ ਨਾਲ ਹੇਠਾਂ ਸੁੱਟਿਆ।
ਹੂੰ
ਹੁਣ ਉਹ ਅੱਧੇ ਦਾ ਡਰਦਾ ਵੀ ਮੈਨੂੰ ਕੁੱਟੂ।
ਨਾ ਤੰਗ ਕਰਦਾ ਬੇਬੇ ਨੂੰ ਇਹ ਰਾਤ ਨੂੰ
ਮੈਂ ਜ਼ੋਰ ਲਾ ਲਿਆ, ਉੱਠਿਆ ਹੀ ਨਹੀਂ। ਫਿਰ ਉਹ ਖੁੱਡੀ ਨਾਲ ਧੱਕ ਕੇ ਹੇਠਾਂ ਸੁੱਟਿਆ, ਫੇਰ ਉਤਰਿਆ।
ਧੱਕ ਕੇ। ਉਹ ਪਿਆ
ਆਹ Gorkha Sidhu.
Gorkha Sidhu vlogs ਕਦੋਂ ਆਇਆ ਦੀ?
ਅਠਾਈ ਤਰੀਕ ਨੂੰ ਆਇਆ ਸੀ ਛੇ ਮੁੰਡਿਆਂ ਤੋਂ ਸੀ।
ਹੂੰ, ਉਦੋਂ ਆਇਆ ਦੀ, ਲੇਟ ਆਇਆ ਫਿਰ ਐਤਕੀ ਛੁੱਟੀਆਂ ਕੱਟਣ।
ਨਾ। ਹੂੰ।
ਸਕੂਲ ਤਾਂ ਲੱਗ ਗਿਆ ਅੱਜ।
ਅੱਜ ਨਹੀਂ ਲੱਗਿਆ,
ਹੂੰ,
ਪਰਸੋਂ ਨੂੰ ਲੱਗੂ, ਚਾਰ ਨੂੰ ਜਾਊਂ, ਤਿੰਨ ਨੂੰ ਲੱਗੂ।
ਉੱਥੇ ਹੀ ਰਹਿਣ ਲੱਗ ਗਿਆ ਹੁਣ। ਹੂੰ, ਅੱਛਾ, ਚੀਜੀ ਲੈ ਕੇ ਆਇਆ ਹੈ।
ਮਹੀਨਾ ਹੋ ਗਿਆ, ਮਹੀਨਾ।
ਮੈਗੀ ਲੈ ਲੈਣੀ। ਲਓ ਜੀ, ਤੁਸੀਂ ਦੇਖੋ ਆਹ ਕਿਹੜੇ ਕਿਹੜੇ ਕੰਮ ਕਰਾ ਰਹੇ ਨੇ ਸਕੂਲਾਂ ਵਾਲੇ ਹਨਾ। ਆਪਾਂ ਨੇ ਕਦੇ ਜ਼ਿੰਦਗੀ 'ਚ ਨਹੀਂ ਇਹ ਕੰਮ ਕਰੇ ਸੀ। ਧੱਕਾ ਯਾਰ ਇਹ ਜਵਾਕਾਂ ਨਾਲ ਬਾਹਲਾ। ਲਓ ਆਹ ਕੱਟ ਕ- ਇਹ ਇਹ ਕੀ ਐਨੀਮਲ
ਐਨੀਮਲ ਸ਼ੇਪਸ।
ਐਨੀਮਲ ਸ਼ੇਪਸ ਕਹਿੰਦੇ, ਉਹ ਬਣਾ ਕੇ ਪੇਸਟ ਕਰਕੇ ਕਾਪੀ ਤੇ ਭੇਜੋ। ਨਾਲੇ ਪਤਾ ਗਾ ਵੀ ਘਰਦਿਆਂ ਨੇ ਆਪ ਹੀ ਕਰਨਾ ਇਹ। ਵੈਸੇ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ, ਇਹ ਚੀਜ਼ਾਂ ਕਰਾਉਣੀਆਂ ਨਹੀਂ ਚਾਹੀਦੀਆਂ ਬੱਚਿਆਂ ਤੋਂ, ਹਜੇ ਨਰਸਰੀ ਕਲਾਸ ਆ।
ਇਹ ਇਹਨਾਂ ਨੂੰ ਇਹ ਦੱਸ ਰਹੇ ਨੇ ਵੀ ਟ੍ਰਾਇੰਗਲ ਕਿਹੜੀ ਹੈ, ਰੈਕਟੈਂਗਲ ਕਿਹੜੀ ਹੈਗੀ, ਸਾਰਾ ਕੁਝ।
ਹਜੇ ਕੀ ਰੈਕਟੈਂਗਲ ਟ੍ਰਾਇੰਗਲ ਕੀ, ਉਹ ਤੋਂ ਕੀ ਕਰਾਉਣਾ ਹਜੇ ਹਜੇ ਇਹ ਉਹਦੇ ਵਾਲੇ ਹੋਈ ਨਹੀਂ ਇਹ।
ਸਰਕਲ ਆ ਦੇਖੋ, ਉਹ ਉਦਾਂ ਦੀ ਸ਼ੇਪ ਦੇ ਵਿੱਚ ਹੀ ਬਣਾਇਆ ਹੋਇਆ।
ਓਹੋ ਹੋ, ਚਲੋ ਬਾਕੀ ਕੋਈ ਨਹੀਂ। ਅੱਜ ਅਸੀਂ ਛੁੱਟੀ ਮਰਾਤੀ ਉਹਦੀ, ਪਹਿਲਾ ਦਿਨ ਸੀਗਾ, ਕੰਮ ਰਹਿੰਦਾ ਸੀ। ਕੱਲ੍ਹ ਨੂੰ ਭੇਜਾਂਗੇ ਤੇ ਦੇਖਦੇ ਹਾਂ ਤਾਜ ਦੇ ਛਿੱਤਰ ਪੈਂਦੇ ਨੇ ਕਿ ਨਹੀਂ। ਬਾਕੀ ਸਾਡਾ ਇਹ ਕਲਿੱਪ ਦੇ ਨਾਲ ਬਲੌਗ ਹੁੰਦਾ ਸਮਾਪਤ। ਦੋ ਦਿਨਾਂ ਤੋਂ ਬਲੌਗ ਚੱਲੀ ਜਾਂਦਾ ਸੀ, ਅੱਜ ਸਮਾਪਤ ਹੋਇਆ।
ਬਾਕੀ ਸੁੱਤੇ ਪਏ ਸੀ, ਹੁਣੇ ਹੀ ਉੱਠਿਆ। ਤੇ ਮਿਲਦੇ ਆਂਗੇ ਨਵੇਂ ਬਲੌਗ ਦੇ ਵਿੱਚ। ਟਰਾਈ ਕਰਦੇ ਆ ਨਵਾਂ ਬਲੌਗ ਕੱਢੀਏ, ਇੰਟਰਸਟਿੰਗ ਕੱਢੀਏ, ਇੰਟਰਸਟਿੰਗ। ਜਦੋਂ ਦੇ ਹੇਮਕੁੰਟ ਸਾਹਿਬ ਤੋਂ ਆਇਆ, ਬਲੌਗ ਬਣਾਉਣ ਦਾ ਜੀ ਨਹੀਂ ਕਰ ਰਿਹਾ। ਤੇ ਹੁਣ ਚੱਲਾਂਗੇ ਆਪਾਂ, ਵਾਰ-ਵਾਰ ਕੀ ਦੱਸਣਾ, ਜਾਣਾ ਕਿਤੇ, ਪ੍ਰੋਗਰਾਮ ਬਣੀ ਜਾਂਦਾ ਜਾਣ ਦਾ ਆਪਣਾ। ਤੇ ਹਜੇ ਮੂਡ ਸੈੱਟ ਨਹੀਂ ਸਾਡਾ, ਵਲੌਗ ਵਾਲਾ ਮੂਡ ਹੈ ਨਹੀਂਗਾ। ਟਰਾਈ ਕਰਦੇ ਹਾਂ ਵੀ ਕੱਲ੍ਹ ਨੂੰ ਆਪਣੇ ਚੋਬਰ ਸਾਰੇ ਇਕੱਠੇ ਹੋ ਜਾਣ, ਆਪਾਂ ਪੋਡਕਾਸਟ ਕਰਨ ਦੀ ਸੋਚ ਰਹੇ ਹਾਂ ਮੋਟਰ ਤੇ ਬਹਿ ਕੇ, ਦੇਸੀ ਪੋਡਕਾਸਟ। ਤੇ ਜੇ ਇਕੱਠੇ ਹੋ ਗਏ ਸਾਰੇ ਤਾਂ ਕੱਲ੍ਹ ਨੂੰ ਕਰ ਦੇਣਾ ਗਾ ਸ਼ਾਮ ਤੱਕ, ਜਾਂ ਪਰਸੋਂ ਨੂੰ ਵਲੌਗ ਪਾ ਦੇਣਾ। ਤੇ ਕਰਦੇ ਹਾਂ ਟਰਾਈ, ਕੁਛ ਵੱਖਰਾ ਕਰਾਂਗੇ। ਬਾਕੀ ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਹੋ ਰਹੀ ਆ। ਧੰਨਵਾਦ। ਜਿਹੜੇ ਵੀ ਮੇਰੇ ਵੀਰ ਦੇਖ ਦਿੰਦੇ ਨੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵਿਊ ਵੱਧ ਹੋ ਜਾਂਦੇ ਨੇ ਪਰ ਲਾਈਕ ਨਹੀਂ ਕਰਦੇ ਹੈਗੇ। ਕਿੱਥੇ ਆ ਪੁੱਤ?
ਚੁੰਨੀ।
ਕਿਹੜਾ ਜੋਨੀ ਇਹਦੇ ਚ?
ਚੁੰਨੀ।
ਕਿੱਥੇ ਆ?
ਚੁੰਨੀ।
ਚੂਹਾ, ਚੂਹਾ ਵੀ ਆ।
ਜੂਆ ਜੂਆ।
ਮਾਊਸ।
ਨੋਸ।
ਮਾਊਸ।
ਨੋਸ।
ਨੋਸ ਨਹੀਂ, ਮਾਊਸ।
ਕੀੜੀ।
ਚਲੀ।
ਯੈਸ ਯੈਸ ਯੈਸ। ਕਿੱਥੋਂ ਆਇਆ? ਖੇਤ ਜਾਇਆ?
ਚਿਆਨੀ।
ਮੋ- ਮੋਟਰ ਪਾਦੀ?
ਚਬਿਆਨੀ ਜਿੱਤਾ ਲੋਕ।
ਪਾਣੀ ਪਾਣੀ ਆ ਗਿਆ ਮੋਟਰ ਤੇ?
ਹਾਨੀ ਚਬਿਆਨੀ ਜਿੱਤਾ।
ਜਿੰਦਾ ਲਾਇਆ ਏ?
ਲੱਗੇ।
ਓਕੇ ਓਕੇ, ਠੀਕ ਹੈ। ਚਲੋ ਕੱਲ ਨੂੰ ਸਕੂਲ ਜਾਣਾ ਪਾਣੀ, ਚੰਗਾ?
ਮੈਮ।
ਹਾਂ, ਮੈਮ ਦਾ ਫੋਨ ਆਇਆ, ਕਹਿੰਦੀ ਵੀ ਤਾਜ ਨੂੰ ਭੇਜ ਦਿਓ। ਡਰੈਸ ਕਿੱਥੇ, ਕੱਪੜੇ, ਵਰਦੀ ਤੇਰੀ ਤਿਆਰ? ਨਾਨੀ ਨੂੰ, ਹਾਂ, ਨਾਨੀ ਨੂੰ ਕਹਿ ਦੀ ਕਿ ਮੇਰੀ ਵਰਦੀ ਪ੍ਰੈਸ ਕਰ ਦੇ।
ਮਾਪੀ। ਮੈਮ।
ਬਸ ਠੀਕ ਆ, ਤੜਕੇ ਲੈ ਕੇ ਜਾਣਾ ਆਪਾਂ ਸਾਰੇ ਕੱਪ- ਚੰਗਾ। ਕਾਪੀ ਆ ਤੇਰੀ ਪਈ ਆ, ਰੈਡੀ ਆ।
ਆ ਕਿਹਨੇ ਬਣਾਏ ਨੇ?
ਕੰਮ ਕੀਤਾ ਮੈਂ।
ਕਿਹਨੇ ਬਣਾਏ ਨੇ ਇਹ?
ਦੋਸ।
ਮਾਮ- ਮਾਮੀ ਨੇ, ਮਾਮੀ ਨੇ।
ਕਿਹਨੇ ਬਣਾਏ ਨੇ?
ਮੰਮੀ ਹਤਾਸ।
ਤਾਜ ਨੇ ਬਣਾਏ ਨੇ? ਹਾਂ, ਕਿੰਨਾ ਝੂਠਾ ਹਰਤਾਜ।